ਇੱਕ ਰਾਜ ਵਿੱਚ ਇੱਕ ਸ਼ਕਤੀਸ਼ਾਲੀ ਰਾਜਾ ਰਹਿੰਦਾ ਸੀ। ਜਨਤਾ ਵੀ ਬਹੁਤ ਪਿਆਰ ਕਰਦੀ ਸੀ। ਰਾਜੇ ਦਾ ਇੱਕ ਪੁੱਤਰ ਵੀ ਸੀ, ਜੋ ਆਪਣੇ ਪਿਤਾ ਵਾਂਗ ਪ੍ਰਸਿੱਧੀ ਕਮਾਉਣਾ ਚਾਹੁੰਦਾ ਸੀ। ਉਹ ਵੀ ਆਪਣੇ ਪਿਤਾ ਵਾਂਗੂ ਮਹਾਨ ਬਣਨਾ ਚਾਹੁੰਦਾ ਸੀ। ਪਰ ਇਸੇ ਚੱਕਰ ਵਿੱਚ ਰਾਜਕੁਮਾਰ ਤੋਂ ਕਈ ਗਲਤੀਆਂ ਹੁੰਦੀਆਂ ਰਹੀਆਂ। ਰਾਜਕੁਮਾਰ ਨੂੰ ਇਹ ਚਿੰਤਾ ਰਹਿੰਦੀ ਤੇ ਲੋਕ ਮੇਰੇ ਬਾਰੇ ਕੀ ਸੋਚਦੇ ਹੋਣਗੇ। ਇਸੇ ਰਾਜ ਵਿੱਚ ਇੱਕ ਮੰਤਰੀ ਰਹਿੰਦਾ ਸੀ, ਜੋ ਕਾਫੀ ਬੁੱਧੀਮਾਨ ਸੀ ਤੇ ਉਸ ਦੇ ਬਹੁਤ ਸਾਰੇ ਚੇਲੇ ਵੀ ਸੀ, ਜਿਨ੍ਹਾਂ ਨੂੰ ਉਸ ਨੇ ਗੁਰ ਦਿੱਤਾ ਸੀ। ਇੱਕ ਦਿਨ ਰਾਜਕੁਮਾਰ ਦੁਖੀ ਹੋ ਕੇ ਇਸ ਮੰਤਰੀ ਕੋਲ ਗਿਆ ਤੇ ਬੋਲਿਆ, ਮੈਂ ਅਕਸਰ ਪਰੇਸ਼ਾਨ ਰਹਿੰਦਾ ਹਾਂ। ਮੈਂ ਆਪਣੇ ਮਨ ਨੂੰ ਕਾਬੂ ਕਰਨਾ ਸਿੱਖਣਾ ਹੈ। ਕੀ ਤੁਸੀਂ ਮੈਨੂੰ ਸਿਖਾਓਗੇ? ਮੰਤਰੀ ਨੇ ਰਾਜਕੁਮਾਰ ਵੱਲ ਦੇਖ ਕੇ ਪੁੱਛਿਆ, ਪਰ ਰਾਜਕੁਮਾਰ, ਕੀ ਇਸ ਦੀ ਤੁਸੀਂ ਕੀਮਤ ਅਦਾ ਕਰ ਸਕੋਗੇ? ਰਾਜਕੁਮਾਰ ਨੇ ਇਸ ਬੜੇ ਮਾਣ ਨਾਲ ਪੁੱਛਿਆ, ਤੁਸੀਂ ਬਿਲਕੁਲ ਵੀ ਇਸ ਬਾਰੇ ਚਿੰਤਾ ਨਾ ਕਰੋ। ਆਖਰ ਮੈਂ ਇਸ ਨਗਰ ਦਾ ਰਾਜਕੁਮਾਰ ਹਾਂ। ਮੇਰੇ ਕੋਲ ਪੈਸੇ ਦੀ ਕੋਈ ਕਮੀ ਨਹੀਂ। ਉਸ ਦੀ ਗੱਲ ਸੁਣ ਕੇ ਮੰਤਰੀ ਮੁਸਕਰਾਇਆ ਤੇ ਕਹਿਣ ਲੱਗਿਆ, ਨਹੀਂ ਨਹੀਂ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਤੁਹਾਨੂੰ ਇੱਕ ਕੰਮ ਕਰਨ ਲਈ ਕਹਾਂਗਾ। ਤੁਹਾਨੂੰ ਬਿਨ ਸਵਾਲ ਪੁੱਛੇ ਇਸ ਨੂੰ ਪੂਰਾ ਕਰਨਾ ਹੋਵੇਗਾ। ਰਾਜਕੁਮਾਰ ਨੇ ਕਿਹਾ, ਜਿਵੇਂ ਤੁਸੀਂ ਕਹੋਗੇ ਮੈਂ ਕਰਾਂਗਾ। ਤੇ ਮੰਤਰੀ ਨੇ ਕਿਹਾ, ਇਕੱਲੇ ਤੁਸੀਂ ਪੈਦਲ ਹੀ ਬਾਜ਼ਾਰ ਜਾਓ ਤੇ ਕਬਾੜ ਦੀ ਦੁਕਾਨ 'ਤੇ ਕੁਝ ਲੋਹਾ ਖਰੀਦ ਕੇ ਲਿਆਓ। ਰਾਜਕੁਮਾਰ, ਜੋ ਕਦੇ ਵੀ ਰਾਤ ਤੋਂ ਬਿਨਾਂ ਮਹਿਲ ਤੋਂ ਬਾਹਰ ਗਿਆ ਸੀ, ਜਿਹਦੇ ਸਹਾਰੇ 'ਤੇ ਨੌਕਰ ਦੌੜਦੇ ਸੀ, ਉਸ ਨੇ ਕਿਹਾ, ਕੀ ਮੈਂ ਨੌਕਰ ਨੂੰ ਇਸ ਕੰਮ ਲਈ ਭੇਜ ਸਕਦਾ? ਮੰਤਰੀ ਨੇ ਕਿਹਾ, ਨਹੀਂ, ਜੇ ਤੁਸੀਂ ਸਿੱਖਣਾ ਚਾਹੁੰਦੇ ਹੋ, ਤੁਹਾਨੂੰ ਹਰ ਗੱਲ ਧਿਆਨ ਨਾਲ ਸੁਣਨੀ ਤੇ ਮੰਨਣੀ ਪਵੇਗੀ। ਮੰਤਰੀ ਨੇ ਫੇਰ ਕਿਹਾ, ਸ਼ਹਿਰ ਤੋਂ ਉੱਤਰੀ ਕੋਨੇ ਦਾ ਜੋ ਸਭ ਤੋਂ ਵੱਡਾ ਬਾਜ਼ਾਰ ਹੈ, ਉਸ ਦੇ ਸਿਰੇ 'ਤੇ ਜੋ ਕਬਾੜ ਦੀਆਂ ਦੁਕਾਨਾਂ ਲੱਗਦੀਆਂ ਨੇ, ਤੁਸੀਂ ਉੱਥੋਂ ਪੈਦਲ ਜਾਓ ਤੇ ਕੁਝ ਲੋਹਾ ਖਰੀਦ ਕੇ ਲਿਆਓ। ਰਾਜਕੁਮਾਰ ਨੇ ਕੁਝ ਦੇਰ ਸੋਚਿਆ ਤੇ ਫਿਰ ਬਾਜ਼ਾਰ ਵੱਲ ਨੂੰ ਤੁਰ ਪਿਆ। ਫਿਰ ਜਿਵੇਂ ਹੀ ਉਹ ਬਾਜ਼ਾਰ ਵਿੱਚ ਵੜਿਆ, ਉਸ ਦੇ ਮਨ ਵਿੱਚ ਵਿਚਾਰਾਂ ਦੇ ਤੂਫਾਨ ਉੱਠਣ ਲੱਗੇ ਤੇ ਸਾਰਿਆਂ ਨੇ ਮੇਰੇ ਕੱਪੜਿਆਂ ਤੋਂ ਪਛਾਣ ਲਿਆ ਹੋਵੇਗਾ ਤੇ ਹਰ ਕੋਈ ਮੇਰੇ ਵੱਲ ਦੇਖ ਰਿਹਾ ਹੋਵੇਗਾ ਤੇ ਮੇਰੇ ਪਿੱਛੇ ਗੱਲਾਂ ਹੋਣਗੀਆਂ ਤੇ ਰਾਜਕੁਮਾਰ ਨੂੰ ਕੀ ਹੋਇਆ ਤੇ ਸ਼ਾਇਦ ਉਸ ਨੂੰ ਕੋਈ ਸਜ਼ਾ ਮਿਲੀ ਹੈ ਤੇ ਰਾਜਾ ਨਾਰਾਜ਼ ਹੋਵੇਗਾ ਤੇ ਅਜਿਹਾ ਕੰਮ ਰਾਜਕੁਮਾਰ ਨੂੰ ਸ਼ੋਭਾ ਨਹੀਂ ਦਿੰਦਾ।
ਤੇ ਇਹ ਸਭ ਸੋਚ ਕੇ ਉਸ ਦਾ ਸਿਰ ਸ਼ਰਮ ਨਾਲ ਝੁਕ ਗਿਆ। ਰਾਜਕੁਮਾਰ ਝਿਜਕ ਕੇ ਬਾਜ਼ਾਰ ਨੂੰ ਪਾਰ ਕਰਦਾ ਹੋਇਆ ਕਬਾੜ ਦੀ ਦੁਕਾਨ 'ਤੇ ਪਹੁੰਚ ਗਿਆ ਤੇ ਬੜੀ ਤੇਜ਼ੀ ਨਾਲ ਲੋਹਾ ਖਰੀਦਿਆ ਤੇ ਲੋਹੇ 'ਤੇ ਕਾਫੀ ਧੂੜ ਮਿੱਟੀ ਲੱਗੀ ਹੋਈ ਸੀ, ਪਰ ਰਾਜਕੁਮਾਰ ਦਾ ਧਿਆਨ ਤਾਂ ਚਿੰਤਾ ਵਿੱਚ ਰੁੱਝਿਆ ਹੋਇਆ ਸੀ ਤੇ ਜਿਸ ਕਾਰਨ ਰਾਜਕੁਮਾਰ ਦੇ ਕੱਪੜੇ ਵੀ ਮੈਲੇ ਹੋ ਗਏ ਸੀ। ਤੇ ਹੁਣ ਤਾਂ ਰਾਜਕੁਮਾਰ ਬਹੁਤ ਪਰੇਸ਼ਾਨ ਹੋ ਗਿਆ ਤੇ ਆਪਣੇ ਆਪ ਨੂੰ ਕੋਸਣ ਲੱਗ ਪਿਆ। ਤੇ ਫਿਰ ਉਹ ਛੇਤੀ ਹੀ ਮੰਤਰੀ ਕੋਲੇ ਪਰਤਿਆ। ਮੰਤਰੀ ਨੇ ਰਾਜਕੁਮਾਰ ਦੀ ਹਾਲਤ ਵੇਖ ਕੇ ਕਿਹਾ, ਤੇ ਹੁਣ ਅਗਲਾ ਕੰਮ ਕਰੋ, ਤੁਸੀਂ ਫਿਰ ਤੋਂ ਵਾਪਸ ਸ਼ਹਿਰ ਜਾਓ ਤੇ ਸ਼ਹਿਰ ਦੇ ਦੂਜੇ ਪਾਸੇ ਕੋਲੇ ਦੀ ਭੱਠੀ ਏ। ਤੁਸੀਂ ਇਸ ਲੋਹੇ ਨੂੰ ਪਿਘਲਾ ਕੇ ਤੇ ਫਿਰ ਤੋਂ ਨਵਾਂ ਭਾਂਡਾ ਲੈ ਕੇ ਆਓ। ਰਾਜਕੁਮਾਰ ਬਿਨਾਂ ਇੱਛਾ ਦੇ ਮੁੜ ਸ਼ਹਿਰ ਵੱਲ ਤੁਰ ਪਿਆ। ਤੇ ਲੋਕ ਕੀ ਸੋਚਦੇ ਹੋਣਗੇ ਤੇ ਜੇ ਪਿਤਾ ਜੀ ਨੂੰ ਪਤਾ ਲੱਗ ਗਿਆ ਤੇ ਕੀ ਹੋਵੇਗਾ, ਤੇ ਮੈਂ ਇਹੋ ਜਿਹੇ ਚੱਕਰਾਂ ਵਿੱਚ ਕਿਉਂ ਫਸ ਜਾਂਦਾ? ਇਹੋ ਜਿਹੀਆਂ ਸੋਚਾਂ ਸੋਚਦਾ ਹੋਇਆ ਰਾਜਕੁਮਾਰ ਤੇ ਭੱਠੀ ਵਾਲੇ ਕੋਲੇ ਪਹੁੰਚ ਗਿਆ ਤੇ ਉਸ ਦੇ ਨਾਲ ਮਿਲ ਕੇ ਇਹ ਭਾਂਡਾ ਵੀ ਬਣਾਇਆ। ਤੇ ਇਹ ਕੰਮ ਉਸਨੇ ਪਹਿਲੀ ਵਾਰ ਕੀਤਾ ਸੀ। ਆਪਣੇ ਹੱਥ ਦਾ ਭਾਂਡਾ ਬਣਾ ਕੇ ਰਾਜਕੁਮਾਰ ਨੂੰ ਖੁਸ਼ੀ ਮਹਿਸੂਸ ਹੋਈ ਤੇ ਫਿਰ ਉਹ ਮੰਤਰੀ ਨੂੰ ਭਾਂਡਾ ਦਿਖਾਉਣ ਲਈ ਤੁਰ ਪਿਆ। ਇਸ ਵਾਰ ਰਾਜਕੁਮਾਰ ਦੀ ਚਾਲ ਵਿੱਚ ਕੁਝ ਚੁਸਤੀ ਸੀ। ਭਾਂਡੇ ਵੱਲ ਦੇਖ ਕੇ ਮੰਤਰੀ ਨੇ ਕਿਹਾ, ਰਾਜਕੁਮਾਰ, ਇਸ ਵਾਰ ਕੁਝ ਚੰਗਾ ਹੀ ਮਹਿਸੂਸ ਕਰ ਰਹੇ ਹੋਵੋਗੇ, ਇਹ ਤੁਹਾਡੀ ਹਉਮੈ ਦਾ ਭਾਂਡਾ ਏ। ਰਾਜਕੁਮਾਰ ਨੂੰ ਕੁਝ ਸਮਝ ਨਹੀਂ ਆਈ। ਮੰਤਰੀ ਕਹਿੰਦਾ, ਠੀਕ ਏ, ਹੁਣ ਤੁਸੀਂ ਆਖਰੀ ਕੰਮ ਕਰੋ, ਫਿਰ ਮੈਂ ਤੁਹਾਨੂੰ ਇੱਕ ਰਾਜ਼ ਦੱਸਾਂਗਾ। ਮੰਤਰੀ ਨੇ ਰਾਜਕੁਮਾਰ ਨੂੰ ਕਿਹਾ, ਤੁਸੀਂ ਵਾਪਸ ਬਾਜ਼ਾਰ ਜਾਓ ਤੇ ਆਲੇ ਦੁਆਲੇ ਲੋਕਾਂ ਨੂੰ ਇਹ ਪੁੱਛੋ ਤੇ ਕੀ ਤੁਸੀਂ ਮੈਨੂੰ ਕੁਝ ਇਸ ਸਮੇਂ ਪਹਿਲਾਂ ਦੇਖਿਆ ਸੀ, ਤੇ ਜਦੋਂ ਤੁਸੀਂ ਮੈਨੂੰ ਦੇਖਿਆ ਸੀ ਤੇ ਮੇਰੇ ਬਾਰੇ ਕੀ ਸੋਚਿਆ ਸੀ? ਰਾਜਕੁਮਾਰ ਦੁਕਾਨ ਦੀ ਪਹਿਲੀ ਦੁਕਾਨ 'ਤੇ ਗਿਆ ਤੇ ਪੁੱਛਿਆ, ਤੇ ਜਦੋਂ ਮੈਂ ਸਵੇਰੇ ਇੱਥੋਂ ਨਿਕਲਿਆ ਸੀ ਤੇ ਕੀ ਤੁਸੀਂ ਮੈਨੂੰ ਦੇਖਿਆ ਸੀ? ਤੇ ਦੁਕਾਨਦਾਰ ਨੇ ਜਵਾਬ ਦਿੱਤਾ, ਹਾਂ, ਮੈਂ ਦੇਖਿਆ ਤਾਂ ਸੀ, ਤੇ ਪਰ ਮੇਰੇ ਕੋਲੇ ਇੰਨੇ ਸੋਚਣ ਦਾ ਸਮਾਂ ਨਹੀਂ ਸੀ। ਸਵੇਰ ਦਾ ਸਮਾਂ ਵਿਅਸਤ ਹੁੰਦਾ ਹੈ ਤੇ ਗਾਹਕ ਵੀ ਆਉਂਦੇ ਨੇ। ਇਸੇ ਤਰ੍ਹਾਂ ਰਾਜਕੁਮਾਰ ਨੇ ਲੋਕਾਂ ਤੋਂ ਪੁੱਛਿਆ ਤੇ ਪਤਾ ਲੱਗਿਆ ਤੇ ਕਿਸੇ ਨੇ ਰਾਜਕੁਮਾਰ ਤੇ ਉਸ ਦੀ ਘਬਰਾਹਟ ਵੱਲ ਤੇ ਕੁਝ ਧਿਆਨ ਨਹੀਂ ਦਿੱਤਾ ਸੀ। ਰਾਜਕੁਮਾਰ ਨੇ ਕਬਾੜੀਏ ਨੂੰ ਵੀ ਜਾ ਕੇ ਪੁੱਛਿਆ ਤੇ ਉਸਨੇ ਕਿਹਾ, ਮੈਂ ਕੁਝ ਸੋਚ ਤਾਂ ਰਿਹਾ ਸੀ, ਤੇ ਤੁਸੀਂ ਕੁਝ ਵੱਡੇ ਘਰਾਣੇ ਦੇ ਲੜਕੇ ਹੋ। ਤੇ ਬਾਈ ਜੀ, ਮਾਫ਼ ਕਰਨਾ, ਮੈਂ ਇਸ ਤੋਂ ਵੱਧ ਨਹੀਂ ਸੋਚਿਆ। ਲੋਕਾਂ ਦੀਆਂ ਗੱਲਾਂ ਸੁਣ ਕੇ ਰਾਜਕੁਮਾਰ ਨੂੰ ਇੱਦਾਂ ਲੱਗਿਆ ਤੇ ਕਿਸੇ ਨੇ ਉਸ ਦੇ ਸੀਨੇ ਤੋਂ ਬੋਝ ਉਤਾਰ ਲਿਆ ਹੋਵੇ, ਸਾਲਾਂ ਦੀ ਸਮਾਇਕ ਆਲੋਚਨਾ ਤੋਂ ਉਸਨੇ ਰਾਹਤ ਪਾ ਲਈ ਹੋਵੇ। ਉਹ ਤੁਰੰਤ ਮੰਤਰੀ ਕੋਲੇ ਗਿਆ ਤੇ ਸਾਰੀ ਕਹਾਣੀ ਸੁਣਾਈ ਤੇ ਮੰਤਰੀ ਨੇ ਕਿਹਾ, ਇੱਥੇ ਤੁਹਾਨੂੰ ਤਿੰਨ ਵੱਡੇ ਸਬਕ ਮਿਲਦੇ ਨੇ ਜੇ ਤੁਸੀਂ ਅੱਜ ਆਪਣੇ ਅਨੁਭਵ ਤੋਂ ਸਿੱਖ ਲੈਣੇ। ਪਹਿਲਾ, ਤੇ ਅਸੀਂ ਖੁਦ ਆਪਣੀਆਂ ਕਮੀਆਂ ਨੂੰ, ਆਪਣੀਆਂ ਗਲਤੀਆਂ ਨੂੰ ਜਿੰਨੀ ਨੇੜਿਓਂ ਦੇਖਦੇ ਹਾਂ ਤੇ ਓਨਾ ਕੋਈ ਵੀ ਨਹੀਂ ਦੇਖਦਾ। ਅਸੀਂ ਆਪਣੇ ਆਪ ਤੋਂ ਵੱਡੇ ਸਭ ਤੋਂ ਆਲੋਚਕ ਹਾਂ ਤੇ ਵਾਰ-ਵਾਰ ਸੋਚਣ ਨਾਲ ਆਪਣੀਆਂ ਗਲਤੀਆਂ ਨੂੰ ਆਪਣੇ ਦਿਮਾਗ ਵਿੱਚ ਵੱਡਾ ਬਣਾ ਲੈਂਦੇ ਹਾਂ। ਦੂਜਾ ਸ਼ਬਦ, ਅਸੀਂ ਇਹ ਵੀ ਹਿਸਾਬ ਲਾਉਂਦੇ ਰਹਿੰਦੇ ਹਾਂ ਤੇ ਦੂਜੇ ਸਾਡੇ ਬਾਰੇ ਕੀ ਸੋਚਦੇ ਹੋਣਗੇ ਤੇ ਕਾਸ਼ ਮੈਂ ਉਸ ਦੇ ਸਾਹਮਣੇ ਇੱਦਾਂ ਨਾ ਬੋਲਿਆ ਹੁੰਦਾ। ਇਸ ਚੱਕਰ ਵਿੱਚ ਅਸੀਂ ਬਹੁਤ ਜ਼ਿਆਦਾ ਸੋਚਣ ਬਾਰੇ ਫਸ ਜਾਂਦੇ ਹਾਂ ਤੇ Overthinking ਵਿੱਚ ਫਸ ਜਾਂਦੇ ਹਾਂ ਤੇ ਅਜਿਹਾ ਨਹੀਂ ਤੇ ਲੋਕ ਚੁਗਲੀ ਨਹੀਂ ਕਰਦੇ, ਤੇ ਪਰ ਜਿਨ੍ਹਾਂ ਕੋਲੇ ਦੂਜਿਆਂ ਦੀਆਂ ਕਮਜ਼ੋਰੀਆਂ ਤੇ ਕਮੀਆਂ 'ਤੇ ਚਰਚਾ ਕਰਨ ਦਾ ਸਮਾਂ ਹੁੰਦਾ ਹੈ ਤੇ ਉਹ ਆਪ ਕੰਮ ਦੇ ਨਹੀਂ ਹੁੰਦੇ, ਤੇ ਇਸ ਲਈ ਉਹਨਾਂ ਦੀ ਰਾਏ ਕੋਈ ਮਾਇਨੇ ਨਹੀਂ ਰੱਖਦੀ। ਮੰਤਰੀ ਨੇ ਕਿਹਾ, ਤੀਜਾ ਸਬਕ ਧਿਆਨ ਨਾਲ ਸੁਣੋ। ਜਦੋਂ ਵੀ ਤੁਸੀਂ ਵਿਚਾਰਾਂ ਦੇ ਚੱਕਰਾਂ ਵਿੱਚ ਫਸ ਜਾਓ ਤੇ ਆਪਣੇ ਵਿਚਾਰਾਂ ਨੂੰ ਸ਼ਾਂਤ ਨਾ ਕਰ ਪਾਵੋ ਤੇ ਉਹਨਾਂ ਦੇ ਲੜਨ ਦੀ ਬਜਾਏ, ਮਾਨਸ ਤਰ ਕਰਨ ਦੀ ਬਜਾਏ ਆਪਣੇ ਮਨ ਨੂੰ ਕਿਸੇ ਰਚਨਾ ਵਿੱਚ ਕੰਮ ਨੂੰ ਲਗਾਓ। ਅਜਿਹਾ ਕੋਈ ਕੰਮ ਕਰੋ ਜਿੱਥੇ ਤੁਸੀਂ ਸਭ ਕੁਝ ਭੁੱਲ ਕੇ ਆਪਣੇ ਹੱਥਾਂ ਨਾਲ ਉਸ ਕੰਮ ਨਾਲ ਲੱਗ ਜਾਓ। ਅਜਿਹਾ ਕਰਨ ਨਾਲ ਤੁਹਾਡੀ ਮਾਨਸਿਕ ਊਰਜਾ ਇੱਕ ਦਿਸ਼ਾ ਵਿੱਚ ਆ ਜਾਏਗੀ ਤੇ ਥੋੜ੍ਹੇ ਸਮੇਂ ਵਿੱਚ ਤੁਹਾਡਾ ਮਨ ਸ਼ਾਂਤ ਹੋ ਜਾਵੇਗਾ ਤੇ ਤੁਹਾਡਾ ਸਾਰਾ ਦਿਨ ਚਿੰਤਾ ਤੇ ਪਰੇਸ਼ਾਨੀਆਂ ਵਿੱਚ ਬਰਬਾਦ ਨਹੀਂ ਹੋਵੇਗਾ। ਸੋ ਦੋਸਤੋ, ਮੈਨੂੰ ਉਮੀਦ ਆ ਤੇ ਜੇ ਪਿਆਰੀ ਜਿਹੀ ਕਹਾਣੀ ਵਿਚਲੀ ਸਿੱਖਿਆ ਤੁਹਾਡੇ ਸਮਝ ਵਿੱਚ ਆਈ ਹੋਵੇਗੀ, ਇਸ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰੋਗੇ। ਇਸੇ ਤਰ੍ਹਾਂ ਦੀਆਂ ਵੀਡੀਓ ਲਈ ਜੁੜੇ ਰਹੋ shayari sansaar ਨਾਲ। ਮੈਂ ਕੰਮ ਦੀਆਂ ਕਹਾਣੀਆਂ ਲੈ ਕੇ ਆਉਂਦਾ ਰਹਾਂਗਾ ਤੇ ਆਪਣਾ ਖਿਆਲ ਰੱਖਿਓ। ਸ਼ੁਕਰੀਆ।